ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮਾਨ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜੋਤੇ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਤੁਹਾਨੂੰ ਦੋ ਵੈੜਾਂ ਤੁਹਾਨੂੰ ਦਿਖਾਉਣੀਆਂ। ਦੋਵੇਂ ਪਹਿਲੇ ਸੂਏ ਸੂਈਆਂ ਸਵਾਈਆਂ ਵਾ। ਸੂਈਆਂ ਦੀਆਂ ਆਪਣੀਆਂ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਜੀ ਵੀਰ ਜੀ, ਠੀਕ ਠਾਕ ਜੀ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਇੱਕ ਵਾਰੀ ਫਿਰ।
ਨਾਮ ਜੋਤਾ ਜੀ, ਪਿੰਡ ਮਾਨ ਖਹਿਰਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਨੇੜੇ ਫਤਿਹਗੜ੍ਹ ਚੂੜੀਆਂ ਜੀ।
ਠੀਕ ਹੈ ਜੀ। ਤੇ ਫੋਨ ਨੰਬਰ ਵੀ ਬੋਲ ਦਿਓ।
9876084919।
ਠੀਕ ਹੈ।
ਹਾਂਜੀ।
ਤੇ ਅੱਜ ਦੋਵੇਂ ਪਹਿਲੇ ਸੂਏ ਹੀ ਆ ਵੈੜਾਂ ਫਿਰ?
ਹੈਗੀ ਵੀਰ ਜੀ ਪਹਿਲੇ ਸੂਏ, ਪਰ ਰੇਟ ਕਰ ਦੇਣੇ ਛੋਟੇ ਛੋਟੇ ਹੀ।
ਵੱਛੀਆਂ ਵਾਲੇ, ਔਂਸਰਾਂ ਵਾਲੇ?
ਵਛੀਆਂ ਵਾਲੇ ਕਰ ਦੇਣੇ ਵੀਰ।
ਔਂਸਰਾਂ ਵੱਛੀਆਂ ਵਾਲੇ ਹਨ।
ਔਂਸਰਾਂ ਵਛੀਆਂ ਵਾਲੇ ਕਰ ਦੇਣੇ ਆ। ਬਾਕੀ ਆਹੀ ਵਛੀ ਕੋ ਥਣ ਵਿਖਾਓ ਵੀਰ ਜੀ ਦਾ।
ਥੋੜਾ ਡਰਦੀ ਆ, ਡਰਦੀ, ਕੋਈ ਨਹੀਂ, ਛੱਡ ਦੋ, ਛੱਡ ਦੋ।
ਡਰਦੀ ਥੋੜੀ ਜਿਹੀ। ਬਾਕੀ ਠੰਡੀਆਂ ਧੀਰੀਆਂ, ਕੋਈ ਰੱਸੀ ਨਹੀਂ ਪਾਉਣੀ, ਕੋਈ ਭਾੜਾ ਨਹੀਂ ਹੈ।
ਉਹ ਤਰ੍ਹਾਂ ਠੰਡੀ ਆ। ਉਹ ਸਾਡੇ ਤੋਂ ਥੋੜਾ ਜਿਹਾ ਡਰ ਜਾਂਦੀ ਆ।
ਹਾਂਜੀ।
ਆਹ ਦੇਖ ਸਕਦੇ ਹਵਾਨਾ ਇਹਦਾ। ਆਹ ਦੇਖ ਸਕਦੇ।
ਇਹ ਦੋਂਦੀ ਤੋਂ ਨਾ ਚੌਗੀ ਹੋਣ ਡਈ ਜੇ। ਵਿਖਾ ਦਈਏ ਵੀਰਾਂ। ਆਹ ਵੇਖੋ, ਚੌਗੀ ਇਹ ਪੂਰੀ ਨਹੀਂ ਹੋਈ, ਕੰਨੀਆਂ ਦੇ ਬਰਾਬਰ।
ਮੂੰਹੋਂ ਜਿਹੜੀ ਚਾਰ ਦੰਦ ਆ ਤੇ ਸੂਆ ਇਹਦਾ ਪਹਿਲਾ ਹੀ ਆ।
ਪਹਿਲਾ ਸੂਆ।
ਤੇ ਚੰਗੀ ਜੰਮੀ ਪਲੀ ਆ, ਰਾਜੀ ਰੂਜੀ ਪੂਰੀ ਆ ਤਾਂ। ਅੱਜ ਲੈ ਆਓ ਜੀ। ਬਾਕੀ ਇਹ ਆ ਵੀ ਚਲੋ ਸੋਹਣੀ ਵੈੜ ਆ, ਗਾਂ ਵੀ ਤਿਆਰ ਕਰਨ ਵਾਲੀ ਆ, ਤੇ ਜਿਹੜਾ ਕਿ ਦਾ ਚਾਹ ਪਾਣੀ ਦਾ ਵੀ ਵਧੀਆ ਸਾਰੀ ਜਾਣਾ ਇਹਨੇ। ਸਾਡੇ ਤੋਂ ਥੋੜਾ ਜਿਹਾ ਡਰਦੀ ਆ, ਉਸ ਤਰ੍ਹਾਂ ਠੰਡੀ ਆ। ਬਾਕੀ ਪ੍ਰੋਪਰ ਹੱਥ ਦੀ ਚਵਾਈ ਵਾਲਾ ਥਣ ਆ।
ਬਾਕੀ ਵੀਰ ਜੀ ਕੋਈ ਭੂਰ ਛੱਟਾ ਨਹੀਂ ਜੇ, ਚਵਾਈ ਵਧੀਆ ਜੇ।
ਆਹ ਦੇਖ ਸਕਦੇ ਥਣ ਜਿਹੜਾ ਚੰਗਾ ਇਸ ਤਰ੍ਹਾਂ ਇਹਦੇ ਕੋਲ। ਲਾਗੇ ਤੋਂ ਵੀ ਇੱਕ ਵਾਰੀ ਥਣ ਦੇਖ ਸਕਦੇ ਆ ਆਪਾਂ।
ਨੂੰ ਮਹੀਨਾ, ਇੱਕ ਮਹੀਨਾ 10 ਕੁ ਦਿਨ ਹੋ ਗਏ ਜੇ।
ਅੱਛਾ, ਬਣੀ ਨੂੰ ਗਾਂ।
ਹਾਂਜੀ ਹਾਂਜੀ, ਤੇ ਮੇਰੇ ਕੋਲ ਰਾਤੀ ਆਈ ਆ।
ਤੇ ਹੁਣ ਦੁੱਧ ਕਿੰਨਾ ਹੋਣਾ?
ਦੁੱਧ ਵੀਰ ਜੀ ਉਹ 6 5.5 ਕਿਲੋ ਜਿਹੜਾ ਪੱਕਾ ਲੀਟਰ ਵਾਲਾ।
ਤੇ ਮੁੱਲ ਫਿਰ ਇਹਦਾ?
ਮੁੱਲ ਵੀਰ ਜੀ ਛੋਟਾ ਜਿਹਾ ਕਰ ਦੇਣਾ ਵੱਛੀਆਂ ਵਾਲਾ ਹੀ।
ਹਾਂਜੀ,
20,000 ਦੀ ਦੇ ਦਈਏ।
ਕਰ ਦੋ ਮਾਨਤਾ ਨਾ ਹੋਰ।
ਦੱਸ ਦਿਓ ਤੁਸੀਂ, ਦੱਸ ਦਿਓ।
ਆਪ ਹੀ ਕਰ ਦੋ।
ਦੱਸ ਦਿਓ, ਕੋਈ ਨਹੀਂ।
20 ਚੋਂ ਤਿੰਨ ਛੱਡਤੀ, 17,000 ਦੀ ਦੇ।
17,000 ਦੀ ਦੇ ਦਾਂਗੇ ਵੀਰ ਜੀ।
ਠੀਕ ਹੈ ਜੀ।
ਬਾਕੀ ਇਹ ਵੀ ਦੁੱਧ ਵਧਣ ਵਾਲੀ ਵੱਛੀ, ਕੋਈ ਵੰਡ ਵੁੰਡ ਪਾਊ ਮੇਰਾ ਵੀ ਦੁੱਧ ਵੱਧ ਜੂਗੀ।
ਬਾਕੀ ਸੋਹਣੀ ਵੈੜ ਆ, ਮੂੰਹੋਂ ਚਾਰ ਦੰਦ ਆ ਤੇ ਸੋਹਣੀ ਜੰਮੀ ਪਲੀ ਇਸ ਤਰ੍ਹਾਂ ਘਰੇ ਬੱਝੀ ਸੋਹਣੀ ਲੱਗੂਗੀ।
ਬਾਕੀ ਕੱਦ ਮੇਰਾ ਵੀਰ ਜਲਸੀਆਂ ਜਿੱਡਾ ਜੇ।
ਘਰ ਦਾ ਚਾਹ ਪਾਣੀ ਦਾ ਇਹਨੇ ਵਧੀਆ ਸਾਰੀ ਜਾਣਾ ਵਾ ਤੇ ਗਾਂ ਵੀ ਤਿਆਰ ਕਰਕੇ ਵੇਚਣ ਵਾਲੀ ਆ। ਤੇ ਆ ਵੀ ਪਹਿਲਾ ਸੂਆ ਹੀ ਜੇ?
ਇਹ ਵੀ ਪਹਿਲਾ ਸੂਆ ਵੀਰ ਜੀ।
ਅੱਛਾ,
ਇਹਦੇ ਕੋਲ ਵੀਰ ਜੀ ਦੁੱਧ ਉਹ 6 ਕਿਲੋ, 6 ਤੋਂ ਪਾਰ ਆ, 6 ਕਿਲੋ ਮੰਨੇ ਕੋਈ ਮੇਰਾ ਵੀਰ।
6 ਲੀਟਰ ਇਹਦੇ ਕੋਲ ਹੈਗਾ ਜਿਹੜਾ ਦੁੱਧ।
ਹਾਂਜੀ।
ਖੋਲੋ, ਤੋਰ ਦੋ ਇਹਨਾਂ ਨੂੰ।
6 ਲੀਟਰ ਦੁੱਧ ਹੁਣ ਇਹਦੇ ਕੋਲ ਵੀ ਜਿਹੜਾ ਕਹਿੰਦੇ ਵੀ ਹੈਗਾ। ਸੂਆ ਇਹਦਾ ਵੀ ਪਹਿਲਾ ਹੀ ਆ।
ਸੂਆ ਇਹਦਾ ਵੀਰ ਜੀ ਪਹਿਲਾ ਜੇ। ਬਾਕੀ ਕਿਸੇ ਨੇ ਵੀਰ ਜੀ ਵੱਛੀ ਜਾਤ ਵਾਲੀ, ਕਿਸੇ ਨੇ ਸਾਂਭੀ ਨਹੀਂ ਉਹ ਜੀ।
ਸਾਂਭੀ ਘੱਟ ਆ, ਕੋਈ ਸਾਂਭਣ ਵਾਲਾ ਲੈ ਜਾਊਗਾ ਤੇ ਦੁੱਧੋਂ ਵੱਧ ਵੀ ਸਕਦੀ ਆ। ਗਾਂ ਸਟਾਲੇ ਸਟੂਲੇ ਚੱਲ ਪੈਣੇ ਆ ਇਹਨਾਂ, ਸਿਆਲ ਸਿਆਲ ਚਾਹ ਪਾਣੀ ਦਾ ਵਧੀਆ ਸਾਰੀ ਜਾਣਾ। ਬਾਕੀ ਥਣ ਇਹਦਾ ਵੀ ਪ੍ਰੋਪਰ ਹੱਥ ਦੀ ਚਵਾਈ ਵਾਲਾ ਵਾ।
ਬਾਕੀ ਵੀਰ ਜੀ ਦੁੱਧੋਂ ਤੁਰਨ ਵਾਲੀਆਂ ਵੱਛੀਆਂ ਦੋਵੇਂ ਹੀ।
ਹਾਂਜੀ, ਇਹ ਆ ਵੀ ਇੱਧਰਲੇ ਏਰੀਏ ਥੋੜਾ ਜਿਹਾ ਨੁਕਸਾਨ ਵੀ ਹੋ ਗਿਆ ਵਾ।
ਹਾਂਜੀ ਹਾਂਜੀ, ਉਹਦੇ ਕਰਕੇ ਨਾ ਪੱਠੇ ਪੁੱਠੇ ਨਹੀਂ ਪਏ ਹੋਏ।
ਹਾਂਜੀ ਹਾਂਜੀ। ਕਿੰਨੇ ਦੀ ਕਰ ਦਈਏ ਫਿਰ ਇਹ?
ਦੱਸ ਦਿਓ, ਤੁਸੀਂ ਦੱਸ ਦਿਓ ਕਿੰਨੇ ਦੇ ਦਈਏ ਵੱਛੀ।
ਆਪ ਹੀ ਕਰ ਦਿਓ।
ਦੇ ਦਈਏ 17,000 ਦੀ।
15 ਚੋਂ ਛੱਡੋ, ਕੀ ਛੱਡਦੇ ਜੀ?
14 ਦੇ ਦਈਏ।
ਚਲੋ 14 ਦੇ ਦਿਓ ਫਿਰ, ਬਾਕੀ ਮੌਕੇ ਤੇ ਕਰ ਦਿਓ ਥੋੜਾ ਬਹੁਤਾ।
ਬਾਕੀ ਕਰ ਦਾਂਗੇ ਵੀਰ ਜੀ, 1000 ਹੋਰ ਛੱਡ ਦਈਏ, 13,000 ਦੀ ਵੱਛੀ ਦੇ ਦਾਂਗੇ।
ਅੱਛਾ, 13,000 ਦੀ ਦੇ।
13 ਹੀ ਦੇ ਦਾਂਗੇ ਵੀਰ ਜੀ।
ਠੀਕ ਹੈ ਜੀ।
ਹਾਂਜੀ।
ਤੇ ਬਾਕੀ ਚਲੋ ਕੋਈ ਤਸੱਲੀ ਕਰਕੇ ਲੈ ਜਾਣਾ।
ਆਪੇ ਵੀਰ ਜੀ ਦੋ ਡੰਗ ਤਿੰਨ ਡੰਗ ਚੋ ਕੇ ਤਸੱਲੀ ਕਰਕੇ ਖੜੋ ਜੀ।
ਠੀਕ ਹੈ ਜੀ।
ਹਾਂਜੀ।
ਬਾਕੀ ਇੱਥੇ ਆਓ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਵੇਚ ਚਾ ਕੇ ਤਸੱਲੀ ਕਰਕੇ ਖੜੋ ਜੀ।